ਗੁਰੂ ਦੇ ਨਾਮ ਤੇ ਪਹਿਰਾ ਦੇ ਕੇ, ਗੁਰੂ ਦੇ ਬਚਨਾਂ ਨੂੰ ਮੰਨ ਕੇ, ਗੁਰੂ ਦੇ ਨਿਯਮ ਦੇ ਵਿੱਚ ਰਹਿ ਕੇ ਜਿਹੜੇ ਬੰਦੇ ਜ਼ਿੰਦਗੀ ਜਿਉਣਗੇ ਨਾ, ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਉਹਨਾਂ ਦੀ ਜ਼ਿੰਦਗੀ ਇਹ ਦੁਨੀਆ ਤੇ ਰਹਿ ਕੇ ਵੀ ਸਵਰਗ ਵਰਗੀ ਬਣ ਜਾਂਦੀ ਹੈ। ਗੱਜ ਕੇ ਆਖੋ ਸਤਨਾਮ। ਬੰਦੇ ਦੇ ਮਨ ਦੇ ਜਿਹੜੇ ਦੁੱਖ ਨੇ ਪੈਸਾ ਨਹੀਂ ਹਟਾ ਸਕਦਾ। ਵੱਡੇ ਵੱਡੇ ਲੋਕ, ਮਹਾਰਾਜ ਕਹਿੰਦੇ ਵੱਡੇ ਵੱਡੇ ਰਾਜਨ ਅਰ ਭੂਮਣ ਤਾਕੀ ਤ੍ਰਿਸ਼ਨ ਨਾ ਬੁੱਝੀ। ਜਿਹੜੇ ਵੱਡੇ ਵੱਡੇ ਲੋਕ ਸੀ ਭਾਈ, ਨਾਮ ਤੋਂ ਬਗੈਰ ਉਹਨਾਂ ਦੀ ਤ੍ਰਿਸ਼ਨਾ ਵੀ ਬੁਝੀ ਨਹੀਂ ਹੈ। ਤੇ ਜੇਕਰ ਉਹਨਾਂ ਦੀ ਤ੍ਰਿਸ਼ਨਾ ਨਹੀਂ ਬੁਝੀ ਤਾਂ ਜਦੋਂ ਅਸੀਂ ਪਿਛਲਾ ਇਤਿਹਾਸ ਪੜ੍ਹਦੇ ਹਾਂ, ਦੇਖਿਆ ਫਿਰ ਉਹਨਾਂ ਲੋਕਾਂ ਨੇ ਕਿੰਨਾ ਜ਼ੁਲਮ ਕੀਤਾ, ਪਰ ਰਹੇ ਉਹ ਵੀ ਨਹੀਂ। ਐਨੇ ਤਸੀਹੇ ਦੇਣ ਵਾਲੇ, ਖੋਪੜ ਲਾਹ ਦੇਣ ਵਾਲੇ ਲੋਕ, ਉਹਨਾਂ ਦੇ ਰਾਜ ਭਾਗ ਸਭ ਕੁਝ ਮਹਾਰਾਜ ਕਹਿੰਦੇ ਇੱਥੇ ਹੀ ਰਹਿ ਗਿਆ। ਇਸ ਕਰਕੇ ਭਾਈ ਜਦੋਂ ਅਸੀਂ ਚੰਗਾ ਕਰਮ ਕਮਾਵਾਂਗੇ ਨਾ, ਤੇ ਮਹਾਰਾਜ ਕਹਿੰਦੇ ਜਿਹਦੇ ਮਨ 'ਚ ਚੰਗਿਆਈ ਹੈ ਭਾਈ, ਉਹਦੇ ਘਰ 'ਚ ਵੀ ਚੰਗਿਆਈ ਹੁੰਦੀ ਹੈ। ਜਿਹਦੇ ਮਨ 'ਚ ਬੁਰਾਈਆਂ ਨੇ, ਉਹਦਾ ਹਰ ਵੇਲਾ ਹਰ ਪਲ ਦੁੱਖ ਦੇ ਵਿੱਚ ਲੰਘਦਾ ਹੈ। ਸਭ ਕੁਝ ਹੋਣ ਦੇ ਬਾਵਜੂਦ ਵੀ ਅੰਦਰੋਂ ਇਉਂ ਤਪਦਾ ਰਹਿੰਦਾ ਜਿਵੇਂ ਭੱਠੀ ਤਪਦੀ ਹੈ। ਮਹਾਰਾਜ ਕਹਿੰਦੇ ਬੰਦਿਆ, ਇਹ ਤੇਰੇ ਕੀਤੇ ਹੋਏ ਕੰਮਾਂ ਕਰਕੇ ਹੈ, ਇਹ ਤੇਰੇ ਕੀਤੇ ਹੋਏ ਜ਼ੁਲਮ ਕਰਕੇ ਹੈ, ਇਹ ਤੇਰੇ ਕੀਤੇ ਹੋਏ ਗੁਨਾਹਾਂ ਕਰਕੇ ਹੈ। ਤੇ ਸਾਰੀਆਂ ਰੂਹਾਂ ਨੂੰ ਕਿਤੇ ਨਾ ਕਿਤੇ ਕਰਮਾਂ ਦਾ ਫਲ ਭੋਗਣਾ ਹੀ ਪੈਂਦਾ ਹੈ। ਜੇ ਕੋਈ ਬੰਦਾ ਬੁਰਾ ਕਰਦਾ ਹੈ, ਉਹਨੂੰ ਭਾਈ ਉਦਾਂ ਦੇ ਦੁੱਖ ਮਹਿਸੂਸ ਕਰਨੇ ਪੈਂਦੇ ਨੇ। ਪਰ ਮਹਾਰਾਜ ਕਹਿੰਦੇ ਜਿਹੜਾ ਨਾਮ ਜਪਦਾ ਹੈ, ਜਿਹੜਾ ਗੁਰਮੁਖ ਬਣ ਗਿਆ, ਉਹਦੇ ਤੇ ਫਿਰ ਇਹ ਵੱਡੇ ਤੋਂ ਵੱਡੇ ਦੁੱਖਾਂ ਦਾ ਅਸਰ ਨਹੀਂ ਹੁੰਦਾ। ਦੁੱਖ ਤੇ ਆਉਂਦਾ ਹੈ, ਪਰ ਉਹਨੂੰ ਝੱਲਣ ਦਾ ਜੇਰਾ ਬਣ ਜਾਂਦਾ ਵੀ ਦੁੱਖ ਨੂੰ ਝੱਲੀਦਾ ਕਿਵੇਂ। ਐਦਾਂ ਮਹਾਰਾਜ ਕਹਿੰਦੇ ਗੁਰਸਿੱਖੋ, ਜੇਰਾ ਗੁਰੂ ਦੀ ਨਾਨਕ ਦੀ ਬਾਣੀ ਨਾਲ ਬਣਦਾ ਹੈ, ਜੇਰਾ ਸਬਰ ਵਾਲਾ ਬਣਾਉਣਾ ਹੈ, ਸੰਤੋਖ ਵਾਲਾ ਬਣਾਉਣਾ ਹੈ, ਜਾਂ ਫਿਰ ਐਸੀਆਂ ਭੁੱਖਾਂ ਵਾਲਾ ਬਣਾਉਣਾ ਹੈ ਜਿਹੜੀਆਂ ਭੁੱਖਾਂ ਨਾਲ ਬੰਦਾ ਕਦੇ ਰੱਜੇ ਹੀ ਨਹੀਂ। ਮਾਇਆ ਦੀ ਮੋਹ ਦੀ ਭੁੱਖ, ਮਾਇਆ ਦੀ ਭੁੱਖ, ਜਰ ਜੋਰੂ ਜ਼ਮੀਨ। ਮਹਾਰਾਜ ਕਹਿੰਦੇ ਭਾਈ ਵੱਡੇ ਵੱਡੇ ਆਏ ਇੱਥੇ, ਉਹ ਵੀ ਆਏ ਜਿਨ੍ਹਾਂ ਦੇ ਘਰ ਵੀ ਸੋਨੇ ਦੇ ਸੀ, ਜਿਨ੍ਹਾਂ ਦੇ ਕਿਲੇ ਵੀ ਸੋਨੇ ਦੇ ਸੀ, ਪਰ ਮਹਾਰਾਜ ਕਹਿੰਦੇ ਅੱਜ ਕੋਈ ਬੱਤੀ ਜਲਾਉਣ ਵਾਲਾ ਵੀ ਨਹੀਂ। ਕਿਉਂ? ਕਿਉਂਕਿ ਰੱਬ ਨਾਲ ਪ੍ਰੀਤ ਨਹੀਂ ਰੱਖੀ, ਦੁਨੀਆ ਦੇ ਮੋਹਾਂ ਦੇ ਨਾਲ ਪ੍ਰੀਤ ਰੱਖੀ ਹੈ, ਦੁਨੀਆ ਦੇ ਸਵਾਦਾਂ ਦੇ ਨਾਲ ਬੰਦਿਆ ਪ੍ਰੀਤ ਰੱਖੀ ਹੈ। ਜਿਨ੍ਹਾਂ ਨੇ ਰੱਬ ਦੇ ਨਾਲ ਮੋਹ ਰੱਖਿਆ ਨਾ, ਉਹ ਫਿਰ ਭਾਵੇਂ ਕੁੱਲੀ ਦੇ ਵਿੱਚ ਰਹਿੰਦੇ ਸੀ, ਅੱਜ ਸਾਰੀ ਦੁਨੀਆ ਉਹਨਾਂ ਨੂੰ ਨਮਸਕਾਰਾਂ ਕਰਦੀ ਹੈ। ਭਾਈ ਲਾਲੋ, ਭਗਤ ਰਵਿਦਾਸ ਜੀ, ਭਗਤ ਸੈਣ ਜੀ। ਪਰ ਜਿਹੜੇ ਵੱਡੇ ਵੱਡੇ ਰਾਜੇ ਸੀ ਉਹ ਸਮਿਆਂ ਦੇ, ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਨਾਂ ਦਾ ਨਹੀਂ ਪਤਾ। ਇਹ ਹੁੰਦੀ ਹੈ ਨਾਮ ਦੀ ਬਰਕਤ, ਇਹ ਹੁੰਦੀ ਹੈ ਚੰਗੇ ਗੁਣਾਂ ਦੀ ਉਮਰ। ਜਿਹੜੇ ਬੰਦੇ ਵਿੱਚ ਗੁਣ ਚੰਗੇ ਹੋਣ, ਉਹ ਮਰ ਕੇ ਵੀ ਮਰਦਾ ਨਹੀਂ ਹੈ। ਤੇ ਮਹਾਰਾਜ ਕਹਿੰਦੇ ਗੁਰਸਿੱਖੋ, ਚੰਗੇ ਗੁਣਾਂ ਵਾਲੇ ਬਣਨਾ ਹੈ, ਚੰਗੇ ਗੁਣਾਂ ਦੇ ਧਾਰਨੀ ਬਣਨਾ ਹੈ। ਤੇ ਮਨ ਦੇ ਨਾਲ ਇਹ ਗੱਲਾਂ ਕਰਨੀ ਹੈ ਵੀ ਇਹ ਸ਼ਰੀਰਾ, ਜਦੋਂ ਦਾ ਤੂੰ ਇਹ ਜੱਗ ਦੇ ਵਿੱਚ ਆਇਆ, ਕੋਈ ਰੱਬ ਦੇ ਆਖੇ ਲੱਗ ਕੇ ਜ਼ਿੰਦਗੀ ਜਿਉਈ ਹੈ? ਆਪਣੀ ਜ਼ਿੰਦਗੀ ਨੂੰ ਉਹ ਪੈਂਡੇ ਤੇ ਤੋਰਿਆ ਜਿਹੜੇ ਪੈਂਡੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਜਿਹੜੇ ਪੈਂਡੇ ਤੇ ਚੱਲਣ ਵਾਸਤੇ ਇਹ ਦੁਨੀਆ ਤੇ ਜਨਮ ਲਿਆ, ਮਨਾ ਕਦੇ ਉਹ ਰਸਤੇ ਨੂੰ ਖੋਜਿਆ, ਕਦੇ ਉਹ ਗੁਰੂ ਦੀ ਗੱਲ ਮੰਨੀ ਹੈ ਜਿਹਦਾ ਇਹ ਬਖਸ਼ਿਆ ਹੋਇਆ ਸਰੀਰ ਹੈ। ਕਿ ਕਰਮ ਕਮਾਇਆ ਤੁਧ ਸ਼ਰੀਰਾ ਜਾ ਤੂੰ ਜੱਗ ਮੈਂ ਆਇਆ। ਮਹਾਰਾਜ ਕਹਿੰਦੇ ਜਦੋਂ ਦਾ ਇਹ ਜੱਗ ਦੇ ਵਿੱਚ ਆਇਆ, ਦੱਸ ਕਿਹੜਾ ਕਰਮ ਕਮਾਇਆ? ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਪਰਮੇਸ਼ਰ ਹੈ ਨਾ, ਪਰਮੇਸ਼ਰ ਦਾ ਨਾਮ ਹੈ। ਜੇ ਕੋਈ ਭਾਈ ਰੋਜ਼ ਸੰਗਤ ਕਰਨ ਦੇ ਆਦੀ ਨੇ ਤਾਂ ਇਹ ਗੁਰੂ ਦੀ ਕਿਰਪਾ ਹੈ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਨਾਮ ਮਿਲਦਾ ਹੈ, ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਦਾ ਨਾਮ ਮਿਲਦਾ ਹੈ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਹੜੇ ਪ੍ਰਮਾਤਮਾ ਨੇ ਤੇਰਾ ਇਹ ਵਜੂਦ ਬਣਾਇਆ, ਜਿਹੜੇ ਮਾਲਕ ਨੇ ਤੇਰੀ ਇਹ ਦੇਹੀ ਸਾਜੀ ਹੈ, ਮਨਾ ਤੂੰ ਤੇ ਉਹਨੂੰ ਭੁੱਲ ਗਿਆ, ਦੂਜੀ ਦੁਨੀਆ ਦਾ ਕੀ ਲੱਗਦਾ ਤੂੰ? ਤੂੰ ਤੇ ਆਪਣੇ ਮਾਲਕ ਨੂੰ, ਆਪਣੇ ਸਾਜਣਹਾਰੇ ਨੂੰ ਭੁੱਲਿਆ ਬੈਠਾ ਹੈ। ਮਹਾਰਾਜ ਕਹਿੰਦੇ ਭਾਈ ਫਿਰ ਦੂਜੀ ਦੁਨੀਆ ਦਾ ਬੰਦਾ ਕੀ ਲੱਗਦਾ? ਤੇ ਐਦਾਂ ਹੀ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਕਾਰ ਖੜੇ ਹੋ ਜਾਂਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਕਪੈਸਿਟੀ ਵਧਣੀ ਸ਼ੁਰੂ ਹੋ ਜਾਂਦੀ ਹੈ। ਹੁਣ ਜਿਹਨੂੰ ਕ੍ਰੋਧ ਵੱਧ ਜਾਏ, ਉਹ ਕਿਸੇ ਦਾ ਕਤਲ ਕਰੇਗਾ ਜਾਂ ਕਿਸੇ ਦੇ ਸੱਟ ਮਾਰੇਗਾ, ਲੜੇਗਾ। ਜੇ ਕ੍ਰੋਧ ਕੰਟਰੋਲ ਦੇ ਵਿੱਚ ਰਹਿੰਦਾ ਤਾਂ ਕੋਈ ਪ੍ਰੋਬਲਮ ਨਹੀਂ। ਐਦਾਂ ਮਹਾਰਾਜ ਕਹਿੰਦੇ ਜਦੋਂ ਭਾਈ ਇਹ ਚੀਜ਼ਾਂ ਮਨੁੱਖ 'ਚ ਵੱਧਦੀਆਂ ਨੇ ਨਾ, ਵੱਧਦੀਆਂ ਉਹਨਾਂ 'ਚ ਨੇ ਜਿਹੜੇ ਗੁਰੂ ਦੇ ਨਾਮ ਦਾ ਸਾਬਣ ਆਪਣੇ ਮਨ ਦੀ ਚਾਦਰ ਨੂੰ ਨਹੀਂ ਲਾਉਂਦੇ, ਜਿਹੜੇ ਗੁਰੂ ਦੇ ਗਿਆਨ ਨੂੰ ਨਹੀਂ ਸੁਣਦੇ, ਜਿਹੜੇ ਆਪਣੇ ਮਨ ਦੇ ਪਿੱਛੇ ਲੱਗਣ ਵਾਲੇ ਲੋਕ ਨੇ, ਫਿਰ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਰੋਗ ਚਿੰਬੜ ਜਾਂਦੇ ਨੇ। ਡਿਪਰੈਸ਼ਨ, ਡਿਪਰੈਸ਼ਨ ਦੇ ਵਿੱਚ ਚਲੇ ਜਾਣਾ, ਐਦਾਂ ਤਰ੍ਹਾਂ ਤਰ੍ਹਾਂ ਦੇ ਰੋਗ। ਮਹਾਰਾਜ ਕਹਿੰਦੇ ਭਾਈ ਇਹਨਾਂ ਰੋਗਾਂ ਤੋਂ ਬਚਣ ਦੀ ਦਵਾਈ ਦੁਨੀਆ ਤੇ ਹੈਗੀ ਹੈ, ਉਹ ਹੈ ਗੁਰੂ ਦਾ ਨਾਮ। ਜਦੋਂ ਬੰਦਾ ਗੁਰੂ ਦੇ ਨਾਮ ਦੇ ਵਿੱਚ ਭਿੱਜ ਜਾਂਦਾ ਹੈ ਨਾ, ਉਦੋਂ ਪਤਾ ਲੱਗਦਾ ਵੀ ਜ਼ਿੰਦਗੀ ਜਿਉਣੀ ਦੀ ਕਿਵੇਂ ਹੈ।
ਇਹ ਸਕੂਲ ਹੈ। ਮਹਾਰਾਜ ਕਹਿੰਦੇ ਜਾਂਦੇ ਹੋਏ ਸ਼ਰੀਰਾਂ ਨੂੰ ਵੇਖੋ, ਕੋਈ ਪਤਾ ਨਹੀਂ ਕਿਹਨੂੰ ਸੱਦਾ ਆ ਜਾਵੇ, ਤੇ ਸਾਰੇ ਮੌਤ ਦੀ ਕਤਾਰ ਦੇ ਵਿੱਚ ਸਾਰੀ ਦੁਨੀਆ ਖੜੀ ਹੈ। ਐ ਲਾਈਨ ਲੱਗੀ ਹੈ ਮੌਤ ਦੀ, ਸਾਰੀ ਦੁਨੀਆ ਖੜੀ ਹੈ। ਜਿਹਦੀ ਚਿੱਠੀ ਨਿਕਲ ਆਉਂਦੀ ਹੈ, ਜਿਹਦਾ ਨਾਮ ਆ ਜਾਂਦਾ ਹੈ, ਜਿਹਨੂੰ ਸੱਦਾ ਆ ਜਾਂਦਾ ਹੈ, ਉਹ ਇਹ ਦੁਨੀਆ ਦੇ ਸਾਰੇ ਧੰਦੇ ਛੱਡ ਕੇ ਤੁਰ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਫਿਰ ਕਿਉਂ ਸਮਾਂ ਗਾਲਦਾ ਮਨਾ, ਰੋਜ਼ ਜਪਿਆ ਕਰ, ਕਿਰਤ ਵੀ ਕਰਿਆ ਕਰ, ਬੰਦਗੀ ਵੀ ਕਰਿਆ ਕਰ, ਸੋਹਣੇ ਗੁਣਾਂ ਵਾਲਾ ਬਣ ਕੇ ਰਹਿ। ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ। ਮਹਾਰਾਜ ਕਹਿੰਦੇ ਇੱਕ ਗੱਲ ਯਾਦ ਰੱਖਿਓ, ਇਹ ਦੁਨੀਆ ਤੇ ਇੱਕੋ ਹੀ ਸਰੀਰ ਪ੍ਰਵਾਨ ਹੁੰਦਾ ਹੈ। ਉਹ ਕਿਹੜਾ ਹੈ? ਕਹੈ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਮਹਾਰਾਜ ਕਹਿੰਦੇ ਕਿੱਡੇ ਮਰਜ਼ੀ ਬੰਦਾ ਮਹਿਲ ਪਾ ਲੇ, ਜੇ ਉਹਦੇ ਅੰਦਰ ਪਰਮੇਸ਼ਰ ਦੀ ਮੱਤ ਨਹੀਂ ਹੈ ਨਾ, ਤਾਂ ਉਹਦਾ ਸਰੀਰ, ਉਹਦਾ ਆਇਆ ਇਹ ਦੁਨੀਆ ਤੇ ਸਫਲਾ ਨਹੀਂ ਹੈ, ਉਹਦਾ ਦੁਨੀਆ ਤੇ ਆਇਆ ਵਿਅਰਥਾ ਹੈ। ਜਿਹੜੇ ਸ਼ਰੀਰਾਂ ਨੇ ਗੁਰੂ ਦੇ ਨਾਮ ਨੂੰ ਨਹੀਂ ਨਾ ਜਪਿਆ, ਗੁਰੂ ਦੇ ਨਾਮ ਨੂੰ ਧਿਆਇਆ ਨਹੀਂ, ਉਸ ਨਕਸ਼ੇ ਕਦਮ ਤੇ ਚੱਲੇ ਨਹੀਂ। ਤੇ ਮਹਾਰਾਜ ਸਪਸ਼ਟ ਕਹਿੰਦੇ ਨੇ, ਭਾਈ ਮੈਂ ਤੁਹਾਡੇ ਨਾਲ ਜਿਹੜਾ ਸ਼ਬਦ ਪੜ੍ਹਿਆ ਉਹ ਸ਼ਬਦ ਦੇ ਅਰਥ ਕਰ ਰਿਹਾ। ਤੇ ਗੁਰੂ ਜੀ ਸਪਸ਼ਟ ਕਹਿੰਦੇ ਨੇ, ਕਹਿੰਦੇ ਭਾਈ ਇਹ ਦੁਨੀਆ ਤੇ ਇੱਕੋ ਹੀ ਸਰੀਰ ਪ੍ਰਵਾਨ ਹੁੰਦੇ ਨੇ, ਜਿਹੜੇ ਨਾਮ ਜਪ ਕੇ ਆਪਦੇ ਧਰਮ ਗ੍ਰੰਥ ਦੇ ਮੁਤਾਬਕ ਸੋਹਣੇ ਰਸਤੇ ਤੇ ਚੱਲਣ, ਸੋਹਣੇ ਵਿਚਾਰਾਂ ਤੇ ਚੱਲਣ, ਸੋਹਣੀ ਜ਼ਿੰਦਗੀ ਜਿਉਣ, ਆਪਣੇ ਅੰਦਰੋਂ ਬੁਰਿਆਈਆਂ ਨੂੰ, ਕਪਟਾਂ ਨੂੰ ਕੱਢ ਕੇ ਜਿਉਣਾ, ਇਹੀ ਮਹਾਰਾਜ ਕਹਿੰਦੇ ਅਸਲੀ ਜ਼ਿੰਦਗੀ ਹੈ। ਤਾਂ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਭਾਈ ਸਾਨੂੰ ਸੋਹਣੇ ਮਨੁੱਖ ਬਣ ਕੇ ਜਿਉਣਾ ਚਾਹੀਦਾ। ਬਾਕੀ ਇਹ ਸੰਸਾਰ ਮੁਸਾਫਿਰ ਖਾਨਾ ਹੈ। ਭਾਣੇ ਦੀਆਂ ਗੱਲਾਂ ਸਾਰੀ ਦੁਨੀਆ ਕਰਦੀ ਹੈ ਵੀ ਭਾਈ ਭਾਣਾ ਮੰਨ ਲੈਣਾ ਚਾਹੀਦਾ ਹੈ, ਪਰ ਭਾਣਾ ਮੰਨਣਾ ਬਹੁਤ ਔਖਾ ਹੈ। ਇੱਕ ਸਿੱਖ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਇਹ ਸੱਚੀ ਗੱਲ ਹੈ, ਭਾਣੇ ਦੀਆਂ ਗੱਲਾਂ ਤਾਂ ਸਾਰੇ ਕਰਦੇ ਨੇ, ਕੋਈ ਭਾਣਾ ਮੰਨਣ ਵਾਲਾ ਸਿੱਖ ਹੈਗਾ ਵੀ ਹੈ ਕਿ ਕੱਲੀਆਂ ਗੱਲਾਂ ਨੇ? ਤਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਸਿੱਖ ਨੂੰ ਕਿਹਾ ਕਿ ਇੰਜ ਕਰ, ਗੁਜਰਾਤ ਦੇ ਵਿੱਚ ਫਲਾਣੇ ਪਿੰਡ ਸਾਡਾ ਸਿੱਖ ਹੈ, ਉਹਦੇ ਕੋਲੇ ਤੂੰ ਜਾ, ਤੇਰੇ ਇਹ ਸਵਾਲ ਦਾ ਜਵਾਬ ਤੈਨੂੰ ਉਹਦੇ ਕੋਲੋਂ ਮਿਲੇਗਾ। ਸਾਖੀ ਸੁਣਨ ਵਾਲੀ ਹੈ ਤੇ ਇਹਦੇ ਵਿੱਚ ਬਹੁਤ ਵੱਡੀ ਸਿੱਖਿਆ ਹੈ ਸਾਡੇ ਲਈ, ਸਾਡੇ ਮਨਾਂ ਦੇ ਲਈ, ਮਨ ਦੇ ਦੁੱਖਾਂ ਦੇ ਲਈ ਇਹ ਚੀਜ਼ਾਂ ਸਾਡੇ ਕੰਮ ਆਉਂਦੀਆਂ ਨੇ। ਧਾਰਮਿਕ ਸਟੱਡੀ ਜਿਹੜੇ ਬੰਦੇ ਅੰਦਰ ਹੈ, ਉਹ ਦੁਨੀਆ ਦੇ ਹਰ ਇੱਕ ਹਾਲਾਤ ਦੇ ਵਿੱਚ ਰਹਿ ਸਕਦਾ ਹੈ, ਔਖੇ ਸੌਖੇ ਹਾਲਾਤਾਂ ਨੂੰ ਝੱਲ ਸਕਦਾ ਹੈ।
ਗੁਰੂ ਜੀ ਨੂੰ ਕਹਿਣ ਲੱਗਿਆ, ਕੋਈ ਭਾਣਾ ਮੰਨਣ ਵਾਲਾ ਹੈ ਵੀ ਹੈ ਕਿ ਕੱਲੀ ਗੱਲਬਾਤ ਹੈ? ਤਾਂ ਮਹਾਰਾਜ ਕਹਿੰਦੇ, ਜਾ ਗੁਜਰਾਤ ਦੀ ਧਰਤੀ ਤੇ ਫਲਾਣੇ ਪਿੰਡ ਦੇ ਵਿੱਚ ਸਾਡਾ ਇੱਕ ਪਿਆਰਾ ਸਿੱਖ ਹੈ ਜਿਹਦਾ ਨਾਮ ਹੈ ਭਾਈ ਭਿਖਾਰੀ ਜੀ। ਤੇ ਸਾਧ ਸੰਗਤ ਜੀ, ਗੁਜਰਾਤ ਪਹੁੰਚੇ ਹੈ, ਪਿੰਡ ਦੇ ਵਿੱਚ ਪਹੁੰਚਿਆ, ਪੁੱਛਦਾ ਪੁਛਾਉਂਦਾ ਘਰ ਦੇ ਕੋਲ ਚਲਿਆ ਗਿਆ। ਭਾਈ ਭਿਖਾਰੀ ਜੀ ਦੇ ਪਿੰਡ ਦੇ ਵਿੱਚ ਜਾ ਕੇ ਉਹ ਸਿੱਖ ਕਹਿੰਦਾ ਕਹਿੰਦਾ ਮੈਂ ਭਿਖਾਰੀ ਦੇ ਘਰ ਜਾਣਾ ਹੈ ਜਿਹਦੇ ਘਰੇ ਮੁੰਡੇ ਦਾ ਵਿਆਹ ਹੈ। ਦੱਸਣ ਵਾਲੇ ਨੇ ਦੱਸਿਆ ਕਿ ਉਹ ਸਾਹਮਣੇ ਗਲੀ ਦੇ ਵਿੱਚ ਜਿਹੜੇ ਘਰ ਦੇ ਵਿੱਚ ਉੱਚੀ ਉੱਚੀ ਘੋੜੀਆਂ ਗਾਈਆਂ ਜਾਂਦੀਆਂ ਨੇ, ਖੁਸ਼ੀ ਦੇ ਗੀਤ ਗਾਏ ਜਾ ਰਹੇ ਨੇ, ਉਹ ਘਰ ਭਿਖਾਰੀ ਦਾ ਹੈ। ਤੇ ਸਾਧ ਸੰਗਤ ਜੀ, ਸਿੱਖ ਤੁਰਦਾ ਹੈ, ਤੁਰ ਕੇ ਜਦੋਂ ਘਰ ਦੇ ਸਾਹਮਣੇ ਜਾਂਦਾ ਹੈ, ਘਰ ਦੇ ਬਾਹਰ ਕੋਈ ਬੈਠਾ ਬੋਰੀਆਂ ਤੱਪੜ ਸਿਉਂ ਰਿਹਾ ਹੈ, ਬੋਰੀਆਂ ਦੇ ਤੱਪੜ ਸਿਉਂ ਰਿਹਾ ਹੈ। ਤੇ ਉਹ ਸਿੱਖ ਦੂਰੋਂ ਖੜ ਕੇ ਕਹਿੰਦਾ, ਮਨ ਦੇ ਵਿੱਚ ਸੋਚ ਕੇ ਕਿ ਲੱਗਦਾ ਤੇ ਇਹ ਹੈ ਵੀ ਇਹ ਬੰਦਾ ਕਾਫੀ ਜਾਣਿਆਂ ਦੇ ਬੈਠਣ ਦੇ ਲਈ ਤੱਪੜ ਸਿਉਂ ਰਿਹਾ ਹੈ, ਭੁੰਜੇ ਬੈਠਣ ਦੇ ਲਈ। ਮਨ ਦੇ ਵਿੱਚ ਸੋਚ ਕੇ ਬੁਲਾ ਕੇ ਕਹਿੰਦਾ, ਭਾਈ ਮੈਂ ਭਾਈ ਭਿਖਾਰੀ ਦੇ ਘਰ ਜਾਣਾ, ਇਹ ਭਾਈ ਭਿਖਾਰੀ ਦਾ ਘਰ ਹੈ? ਭਾਈ ਭਿਖਾਰੀ ਜੀ ਦੇਖ ਕੇ ਆਖਣ ਲੱਗੇ, ਹਾਂ ਭਾਈ ਮੈਂ ਹੀ ਭਿਖਾਰੀ ਆ, ਦੱਸ ਕਿਹੜੇ ਕੰਮ ਆਇਆ, ਕਿੱਥੋਂ ਆਇਆ? ਤਾਂ ਜਦੋਂ ਸਿੱਖ ਨੇ ਦੱਸਿਆ ਨਾ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹਿਰ ਅੰਮ੍ਰਿਤਸਰ ਤੋਂ ਆਇਆ, ਤਾਂ ਭਾਈ ਭਿਖਾਰੀ ਨੇ ਉੱਠ ਕੇ ਹੱਥ ਜੋੜ ਕੇ ਉਹ ਸਿੱਖ ਦੇ ਚਰਨਾਂ ਤੇ ਹੱਥ ਲਾਇਆ। ਕਹਿੰਦਾ, ਸਿੱਖਾ ਤੂੰ ਗੁਰੂ ਦੇ ਦਰਸ਼ਨ ਕਰਕੇ ਆਇਆ ਤੇ ਮੈਂ ਤੇਰੇ ਵਿੱਚੋਂ ਆਪਣੇ ਸਤਿਗੁਰੂ ਦੇ ਦਰਸ਼ਨ ਕਰ ਰਿਹਾ। ਗੱਜ ਕੇ ਆਖੋ ਸਤਨਾਮ। ਇਹ ਭਾਈ ਭਿਖਾਰੀ ਦੀ ਸ਼ਰਧਾ ਸੀ ਗੁਰੂ ਅਰਜਨ ਦੇਵ ਮਹਾਰਾਜ ਤੇ। ਉਹ ਮੇਰੇ ਪਿਆਰੇ ਵੀਰਾ, ਤੂੰ ਗੁਰੂ ਜੀ ਦੇ ਦਰਸ਼ਨ ਕਰਕੇ ਆਇਆ, ਤੇਰੇ ਦਰਸ਼ਨ ਕਰਕੇ ਮੈਂ ਧੰਨ ਹੋ ਗਿਆ, ਕਿਉਂਕਿ ਤੇਰੇ ਵਿੱਚੋਂ ਮੈਂ ਆਪਣੇ ਸਤਿਗੁਰੂ ਦੇ ਦਰਸ਼ਨ ਕਰ ਰਿਹਾ। ਆ ਤੈਨੂੰ ਮੈਂ ਆਪਣੇ ਬੱਚਿਆਂ ਨੂੰ ਮਿਲਾਵਾਂ। ਆ ਅੰਦਰ ਲੈ ਕੇ ਗਿਆ ਚਾਅ ਦੇ ਨਾਲ। ਕਿਉਂ? ਕਿਉਂਕਿ ਗੁਰੂ ਦਾ ਸਿੱਖ ਆਇਆ ਸੀ, ਗੁਰੂ ਨੇ ਭੇਜਿਆ ਸੀ। ਅੰਦਰ ਜਦੋਂ ਲੈ ਕੇ ਗਿਆ ਨਾ ਭਾਈ ਭਿਖਾਰੀ ਉਹ ਸਿੱਖ ਨੂੰ ਬਾਂਹ ਫੜ ਕੇ, ਤੇ ਸਿੱਖ ਕੀ ਵੇਖਦਾ, ਦਰਵਾਜ਼ੇ ਦੇ ਪਿਛਲੇ ਪਾਸੇ ਜਿੰਨਾ ਵੀ ਕੋਈ ਸੋਗ ਦਾ ਮਰਗ ਦਾ ਸਮਾਨ ਹੁੰਦਾ, ਉਹ ਫੱਟਾ ਹੁੰਦਾ, ਜਿਹੜੇ ਫੱਟੇ ਤੇ ਧਰ ਕੇ ਡੈੱਡ ਬੋਡੀ ਨੂੰ ਨਲਾਇਆ ਜਾਂਦਾ, ਉਹ ਦਰਵਾਜ਼ੇ ਦੇ ਉਹਲੇ ਪਈ ਹੈ, ਇੱਕ ਪਾਸੇ ਆਪ ਤੱਪੜ ਸਿਉਈ ਜਾਂਦਾ। ਤੇ ਉਹ ਸਿੱਖ ਮਨ ਦੇ ਵਿੱਚ ਸੋਚ ਕੇ ਹੈਰਾਨ ਹੁੰਦਾ, ਜਿਹੜਾ ਗੁਰੂ ਜੀ ਕੋਲੋਂ ਆਇਆ ਸੀ, ਵੀ ਇੱਕ ਪਾਸੇ ਕੱਲ ਨੂੰ ਬਰਾਤ ਹੈ ਮੁੰਡੇ ਦੀ, ਘਰ ਦੇ ਵਿੱਚ ਵਿਆਹ ਹੈ ਤੇ ਦੂਜੇ ਪਾਸੇ ਸਾਰਾ ਇਹ ਸੋਗ ਦਾ ਅਰਥੀ ਦਾ ਸਮਾਨ ਪਿਆ, ਵੀ ਗੱਲ ਸਮਝ ਨਹੀਂ ਆਉਂਦੀ। ਮੈਂ ਭਾਈ ਭਿਖਾਰੀ ਨੂੰ ਪੁੱਛ ਕੇ ਵੇਖਾਂ, ਮਨ ਦੇ ਵਿੱਚ ਵਿਚਾਰ ਆਇਆ ਤੇ ਫਿਰ ਵਿੱਚ ਹੀ ਦੱਬ ਲਿਆ, ਪੁੱਛਿਆ ਨਹੀਂ। ਤੇ ਸਾਧ ਸੰਗਤ ਜੀ, ਦੂਜਾ ਦਿਨ ਚੜ੍ਹਿਆ, ਭਾਈ ਭਿਖਾਰੀ ਨੇ ਉਹ ਸਿੱਖ ਦੀ ਬੜੀ ਸੇਵਾ ਕੀਤੀ। ਦੂਜੇ ਦਿਨ ਬਰਾਤ ਗਈ ਹੈ, ਵਿਆਹ ਹੋ ਗਿਆ ਤੇ ਘਰ ਆਏ ਨੇ। ਭਾਈ ਭਿਖਾਰੀ ਦਾ ਪੁੱਤਰ ਆਪਣੇ ਘਰ ਵਾਲੀ ਨੂੰ ਵਿਆਹ ਕੇ ਲੈ ਕੇ ਆਇਆ ਤੇ ਘਰ ਆਉਂਦਿਆਂ ਦਰਦ ਸ਼ੁਰੂ ਹੋਇਆ ਪੇਟ ਦੇ ਵਿੱਚ, ਦਰਦ ਤੋਂ ਬਾਅਦ ਮੌਤ ਹੋ ਗਈ। ਨੌਜਵਾਨ ਪੁੱਤਰ। ਮਹਾਰਾਜ ਕਹਿੰਦੇ ਦੇਖੋ ਭਾਈ ਕਿੱਡਾ ਦੁੱਖ ਹੈ, ਪਰ ਇਹਨੂੰ ਝੱਲਣਾ ਕਿਵੇਂ ਆ, ਇਹ ਭਾਈ ਭਿਖਾਰੀ ਦੇ ਜੀਵਨ ਤੋਂ ਪਤਾ ਲੱਗਦਾ ਹੈ। ਤੇ ਸਾਧ ਸੰਗਤ ਜੀ ਵਿਆਹ ਕੇ ਲਿਆਏ ਨੇ, ਘਰੇ ਆ ਕੇ ਮੌਤ ਹੋ ਗਈ, ਦਰਦ ਹੋਇਆ ਤੇ ਜਲਦੀ ਜਲਦੀ ਭਾਈ ਭਿਖਾਰੀ ਨੇ ਜਿਹੜੇ ਤੱਪੜ ਸਿਉਂਏ ਸੀ ਉਹ ਵਿਛਾਉਣੇ ਸ਼ੁਰੂ ਕਰਤੇ। ਉਹ ਸਾਰੇ ਤੱਪੜ ਵਿਛਾਏ, ਜਿੰਨਾ ਸੋਗ ਦਾ ਸਮਾਨ ਲਿਆਂਦਾ ਸੀ ਉਹ ਸਾਰਾ ਮੌਕੇ ਤੇ ਕੱਢ ਕੇ ਰੱਖਤਾ ਬਾਹਰ ਸਾਰਾ। ਤੇ ਉਹ ਸਿੱਖ ਦੇਖ ਕੇ ਬੜਾ ਹੈਰਾਨ ਹੋਇਆ। ਉਹ ਸਿੱਖ ਕਹਿੰਦਾ ਮੈਂ ਕੱਲ੍ਹ ਵੇਖਿਆ ਇਹ ਸਾਰਾ ਸਮਾਨ ਆਪ ਤਿਆਰ ਕਰੀ ਜਾਂਦਾ ਸੀ, ਘਰੇ ਤੱਪੜ ਸਿਉਈ ਜਾਂਦਾ ਸੀ। ਸਿੱਖ ਦੇ ਮਨ 'ਚ ਵਹਿਮ ਹੋਇਆ ਵੀ ਇਹਨੂੰ ਪਤਾ ਸੀ। ਤੇ ਉਹ ਸਿੱਖ ਭਾਈ ਭਿਖਾਰੀ ਨੂੰ ਕਹਿੰਦਾ, ਵੀਰਾ ਉਹ ਜੇ ਤੈਨੂੰ ਪਤਾ ਸੀ ਵੀ ਤੇਰੇ ਘਰ ਦੇ ਵਿੱਚ ਤੇਰੇ ਪੁੱਤਰ ਦੀ ਮੌਤ ਹੋਣ ਵਾਲੀ ਹੈ, ਤੂੰ ਅਰਥੀ ਦਾ ਸਾਰਾ ਸਮਾਨ ਕੱਲ੍ਹ ਹੀ ਇਕੱਠਾ ਕਰ ਲਿਆ, ਦੂਜੇ ਦਿਨ ਬਰਾਤ ਚੜ੍ਹਨੀ ਸੀ ਤੇ ਤੇਰੀ ਸਤਿਗੁਰੂ ਮੰਨਦੇ ਸੀ, ਤੂੰ ਕਿਉਂ ਨਾ ਗੁਰਾਂ ਅੱਗੇ ਅਰਦਾਸ ਕੀਤੀ, ਤੂੰ ਕਿਉਂ ਨਾ ਸੱਚੇ ਪਾਤਸ਼ਾਹ ਨੂੰ ਕਿਹਾ, ਤੇਰਾ ਇਹ ਦੁੱਖ ਟਲ ਜਾਂਦਾ। ਤੇ ਭਾਈ ਭਿਖਾਰੀ ਕਹਿਣ ਲੱਗਿਆ, ਗੁਰੂ ਕੇ ਸਿੱਖਾ, ਇਹ ਦਾਤ ਪਰਮੇਸ਼ਰ ਦੀ ਹੈ, ਇਹ ਵਿਧੀ ਦਾ ਵਿਧਾਨ ਹੈ, ਇਹ ਪਰਮੇਸ਼ਰ ਦਾ ਭਾਣਾ ਹੈ ਤੇ ਪਰਮੇਸ਼ਰ ਦੇ ਭਾਣੇ ਦੇ ਵਿੱਚ ਮੈਂ ਅੜਨ ਵਾਲਾ ਕੌਣ ਹੁੰਦਾ? ਐਸਾ ਦੱਸ ਨਾ ਕਿਹੜਾ ਘਰ ਹੈ ਜਿਹੜੇ ਘਰ ਦੇ ਵਿੱਚ ਕੋਈ ਗਿਆ ਨਹੀਂ ਹੈ। ਹਰੇਕ ਘਰ ਦੇ ਜੀਵ ਤੁਰੇ ਜਾਂਦੇ ਨੇ ਤੇ ਹਰੇਕ ਘਰ 'ਚ ਨਵੇਂ ਜੀਵ ਆਉਂਦੇ ਨੇ। ਇਸ ਕਰਕੇ ਗੁਰਸਿੱਖਾ, ਇਹ ਪਰਮੇਸ਼ਰ ਦਾ ਭਾਣਾ ਹੈ, ਇਹ ਕੋਈ ਮੇਰੇ ਆਪਣੇ ਕੀਤੇ ਹੋਏ ਕਰਮ ਦਾ ਫਲ ਹੈ ਜਿਹੜਾ ਮੈਨੂੰ ਦੁੱਖ ਦੇ ਰੂਪ ਦੇ ਵਿੱਚ ਮਿਲਿਆ। ਇਹ ਦੁੱਖ ਮੈਨੂੰ ਝੱਲਣਾ ਪਵੇਗਾ ਤੇ ਉਹਦੇ ਭਾਣੇ ਦੇ ਵਿੱਚ ਰਹਿ ਕੇ ਝੱਲਣਾ ਪਵੇਗਾ। ਕੀ ਪਤਾ ਕੋਈ ਰੂਹ ਦਾ ਕਿਹੜਾ ਦੁੱਖ ਸੀ ਜਿਹੜਾ ਇਹ ਮੈਨੂੰ ਹੁਣ ਝੱਲਣਾ ਪੈਣਾ ਤੇ ਉਹਦੇ ਹੁਕਮ ਦੇ ਵਿੱਚ ਰਹਿ ਕੇ ਝੱਲਣਾ ਪੈਣਾ। ਇਹ ਜਿਹੜੇ ਦੁੱਖ ਨੇ ਭਾਈ, ਇਹ ਦੁੱਖ ਹਰ ਇੱਕ ਘਰਾਂ ਤੇ ਆਉਂਦੇ ਨੇ, ਪਰ ਦੁੱਖ ਵੱਡੇ ਹੁੰਦੇ ਨੇ। ਧੰਨ ਹੁੰਦੇ ਨੇ ਉਹ ਮਾਪੇ ਜਿਹੜੇ ਇਹੋ ਜਿਹੇ ਦੁੱਖਾਂ ਨੂੰ ਝੱਲਦੇ ਨੇ। ਤੇ ਆਪਾਂ ਸਾਰਿਆਂ ਨੇ ਇਹੋ ਹੀ ਸਿੱਖਿਆ ਲੈਣੀ ਆ ਵੀ ਜੀ ਭਾਈ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਐਦਾਂ ਦਾ ਦਿਨ ਨਾ ਆਵੇ ਜਿੱਦਾਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਦੂਰ ਹੋਈਏ। ਮਹਾਰਾਜ ਦੀ ਬਾਣੀ ਸੁਣਿਆ ਕਰੋ, ਕਥਾ ਸੁਣਿਆ ਕਰੋ, ਸੋਹਣੇ ਬਚਨ ਸੁਣ ਕੇ ਉਹਨਾਂ ਤੇ ਅਮਲ ਕਰਿਆ ਕਰੋ। ਇਹ ਜਿਹੜਾ ਸੰਸਾਰ ਹੈ ਭਾਈ, ਇਹ ਮੁਸਾਫਿਰਖਾਨਾ, ਇੱਥੇ ਸਭ ਨੇ ਤੁਰ ਜਾਣਾ ਹੈ।
ਮਹਾਰਾਜ ਕਹਿੰਦੇ ਕੋਈ ਰਾਜਾ ਨਹੀਂ ਰਹਿੰਦਾ, ਕੋਈ ਰੰਕ ਨਹੀਂ ਰਹਿੰਦਾ। ਰਾਣਾ ਰਾਓ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਬਸ ਬਾਰੀ ਲੱਗੀ ਹੋਈ ਹੈ, ਲੈਣ ਵਾਰ ਤੁਰੇ ਜਾਣਾ ਹੈ। ਤੇ ਮਹਾਰਾਜ ਕਹਿੰਦੇ ਜਿਹੜੇ ਦਿਨ ਨੇ ਨਾ ਭਾਈ, ਇਹ ਵਿਅਰਥੇ ਨਾ ਗਵਾਓ, ਗੁਰੂ ਦੀ ਬਾਣੀ ਪੜ੍ਹਿਆ ਕਰੋ, ਸੁਣਿਆ ਕਰੋ। ਭਾਈ ਸਤਪਾਲ ਸਿੰਘ, ਇਹਨਾਂ ਦੇ ਸੁਪੁੱਤਰ ਕਾਕਾ ਪ੍ਰਨੀਤ ਸਿੰਘ, ਜੋ ਆਪਣੀ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਜਿਨ੍ਹਾਂ ਦੀ ਨਿਮਿਰਤ ਪਰਿਵਾਰ ਨੇ ਸਤਿਗੁਰਾਂ ਦੀ ਪਾਵਨ ਬਾਣੀ ਦੇ ਜਾਪ ਕਰਵਾਏ ਅਤੇ ਉਸ ਤੋਂ ਬਾਅਦ ਆਪਾਂ ਕੀਰਤਨ ਦੇ ਵਿੱਚ ਸਾਰੀ ਸੰਗਤ ਮੌਜੂਦ ਆ, ਗੁਰੂ ਕੀਆਂ ਬਾਤਾਂ, ਗੁਰੂ ਕੀਆਂ ਵਡਿਆਈਆਂ, ਗੁਰੂ ਦੀ ਦੱਸੀ ਹੋਈ ਸਿੱਖਿਆ ਨੂੰ ਸੁਣ ਰਹੇ ਆ। ਤੇ ਮਹਾਰਾਜ ਕਹਿੰਦੇ ਭਾਈ ਇਹ ਸਿੱਖਿਆ ਨੂੰ ਅਪਣਾਉਣਾ ਹੈ। ਜਿਨ੍ਹਾਂ ਲੋਕਾਂ ਨੇ ਇਹ ਸਿੱਖਿਆ ਅਪਣਾ ਲਈ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕਿਤੇ ਧੱਕੇ ਖਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਇਹ ਦੁਨੀਆ ਦਾ ਮੈਪ ਹੈ ਤੇ ਗੁਰੂ ਨਾਨਕ ਦਾ ਘਰ ਦੁਨੀਆ ਦੇ ਮੈਪ ਦੇ ਵਿੱਚ ਦੱਸਦਾ ਵੀ ਅਸੀਂ ਇਹ ਦੁਨੀਆ ਦੇ ਵਿੱਚ ਰਹਿਣਾ ਕਿਵੇਂ ਹੈ। ਸੋ ਆਓ ਸਾਰੀ ਸੰਗਤ ਜਿੰਨੇ ਵੀ ਆਏ ਹੋ ਭਾਈ, ਅਰਦਾਸ ਕਰਨੀ ਹੈ ਗੁਰੂ ਅੱਗੇ ਕਿ ਸੱਚੇ ਪਾਤਸ਼ਾਹ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਹੁਣ ਆਪਾਂ ਕਾਕਾ ਪ੍ਰਨੀਤ ਸਿੰਘ ਦੀ ਯਾਦ ਦੇ ਵਿੱਚ ਪੰਜ ਕੁ ਮਿੰਟ ਸਿਮਰਨ ਕਰਾਂਗੇ ਤੇ ਸਾਰਿਆਂ ਨੇ ਜਪਣਾ ਭਾਈ, ਉਸ ਤੋਂ ਬਾਅਦ ਆਪਾਂ ਸਮਾਪਤੀ ਕਰਾਂਗੇ। ਵਾਹਿਗੁਰੂ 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 ਜਪੋ ਵਾਹਿਗੁਰੂ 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 ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ ਜਪੋ, ਤੇਰਾ ਸਭ ਵਾਹਿਗੁਰੂ ਵਾਹਿਗੁਰੂ ਜਪੋ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜਪੋ ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਵਾਹਿਗੁਰੂ ਵਾਹਿਗੁਰੂ ਬੋਲੋ ਵਾਹਿਗੁਰੂ ਜਪੋ ਵਾਹਿਗੁਰੂ ਵਾਹਿਗੁਰੂ ਬੋਲੋ ਵਾਹਿਗੁਰੂ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਜਪ ਵਾਹਿਗੁਰੂ ਵਾਹਿਗੁਰੂ ਜਪ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਸੋ ਆਓ ਹੁਣ ਸਮਾਂ ਸਮਾਪਤ ਹੈ ਤੇ ਧੰਨਵਾਦ ਹੈ ਆਪ ਸਾਰੀਆਂ ਸੰਗਤਾਂ ਦਾ ਭਾਈ ਸਤਪਾਲ ਸਿੰਘ ਵੱਲੋਂ, ਸਨ ਆਫ ਸਾਧੂ ਸਿੰਘ ਜਿਉਂਦਾ ਵਾਲੇ। ਬਜ਼ੁਰਗਾਂ ਦੀ ਵੈਸੇ ਤਾਂ ਬਹੁਤ ਲੰਬੀ ਦਾਸਤਾਂ ਹੈ। ਇਸ ਫੈਮਿਲੀ ਦੇ ਤਕਰੀਬਨ ਸਤਾਰਾਂ ਅਠਾਰਾਂ ਮੈਂਬਰ ਵੱਖ-ਵੱਖ ਕੰਟਰੀਆਂ ਦੇ ਵਿੱਚ, ਕੈਨੇਡਾ, ਅਮਰੀਕਾ, ਹੋਰ ਵੀ ਵੱਖ-ਵੱਖ ਕੰਟਰੀਆਂ ਦੇ ਵਿੱਚ ਜਿਹੜੇ ਆਪਣਾ ਜੀਵਨ ਬਿਤਾ ਰਹੇ ਨੇ। ਬਾਬਾ ਜੀ ਦੀ ਬਹੁਤ ਵੱਡੀ ਫੁਲਵਾੜੀ ਸੀ।
ਪਰਿਵਾਰ ਬਹੁਤ ਸਿਆਣਾ ਤੇ ਸੂਝਵਾਨ ਹੈ। ਬਾਬਾ ਜੀ ਨੇ ਬੜੀ ਮੁਸ਼ੱਕਤ ਕੀਤੀ ਤੇ ਬੜੀ ਮਿਹਨਤ ਤੋਂ ਬਾਅਦ ਇੱਥੋਂ ਤੱਕ ਪਰਿਵਾਰ ਪਹੁੰਚਿਆ ਹੈ। ਇਹ ਸੰਸਾਰ ਦੀਆਂ ਵੱਖ-ਵੱਖ ਕੰਟਰੀਆਂ ਦੇ ਵਿੱਚ ਆਪਣੇ ਕੰਮਾਂ ਧੰਦਾਂ ਦੇ ਨਾਲ ਬਹੁਤ ਵਧੀਆ ਫੈਮਿਲੀ ਸੈੱਟ ਹੈ, ਪਰ ਜਿਹੜਾ ਆਹ ਪੁੱਤਰ ਦਾ ਦੁੱਖ ਹੁੰਦਾ ਹੈ, ਇਹ ਬੜਾ ਦੁੱਖ ਭਾਰਾ ਹੁੰਦਾ ਭਾਈ ਧੀਆਂ ਪੁੱਤਰਾਂ ਦਾ। ਸਤਿਗੁਰੂ ਕਿਰਪਾ ਕਰਨ, ਜੋ ਪੜ੍ਹਿਆ ਸੁਣਿਆ ਸਿਮਰਨ ਕੀਤਾ ਹੈ, ਸਾਰਾ ਉਹ ਰੂਹ ਨੂੰ ਸਹਾਈ ਹੋਵੇ। ਤੇ ਆਪ ਸਾਰਿਆਂ ਨੇ ਇਹ ਬੇਨਤੀ ਗੁਰੂ ਜੀ ਅੱਗੇ ਕਰਨੀ ਹੈ ਕਿ ਸਤਿਗੁਰੂ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਕੋਟਾਨ ਕੋਟ ਧੰਨਵਾਦ ਹੈ। ਸੋ ਆਓ ਹੁਣ ਆਨੰਦ ਸਾਹਿਬ ਦੀ ਬਾਣੀ ਪੜ੍ਹੀਏ, ਉਸ ਤੋਂ ਬਾਅਦ ਅਰਦਾਸ 'ਚ ਸ਼ਾਮਲ ਹੋਵਾਂਗੇ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।